ਜੈਕਾਰਾ ਗੱਜ ਕੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਅੱਜ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਗੁਰਦੁਆਰਾ ਸ਼ਾਹੀ ਸਮਾਧਾਂ ਨਾਭਾ ਗੇਟ Sangrur ਵਿਖੇ ਸ੍ਰੀ ਨਿਸ਼ਾਨ ਸਾਹਿਬ ਸੁਸ਼ੋਭਿਤ ਹੋਣ ਜਾ ਰਹੇ ਨੇ। ਪਹਿਲਾਂ ਨਿਸ਼ਾਨ ਸਾਹਿਬ ਸੀ ਜੋ ਉੱਪਰ ਲੱਗਿਆ ਹੋਇਆ ਸੀ, ਜੋ ਮਰਿਆਦਾ 'ਚ ਨਹੀਂ ਸੀ। ਸਾਰੀਆਂ ਸੰਗਤਾਂ ਨੇ ਬੀਤ ਗਏ ਡੇਢ ਸਾਲ ਤੋਂ ਇਹ ਫੈਸਲਾ ਕਰਿਆ ਸੀ ਕਿ ਗੁਰਮਰਿਆਦਾ ਅਨੁਸਾਰ ਜ਼ਮੀਨ ਤੋਂ ਆਸਮਾਨ ਵੱਲ ਨਿਸ਼ਾਨ ਸਾਹਿਬ ਲਾਇਆ ਜਾਵੇ, ਤੋ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਅੱਜ ਇਹ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਹੋਣ ਜਾ ਰਹੇ ਨੇ। ਸਾਰੀਆਂ ਸੰਗਤਾਂ ਦਾ ਹੀ ਸਹਿਯੋਗ ਹੈ, ਜਿਨ੍ਹਾਂ ਦੇ ਵਿੱਚ ਸਾਡੇ ਅਟਾਰਨੀ ਸਾਹਿਬ ਨੇ ਬੇਅੰਤ ਸਿੰਘ ਜੀ ਛਾਜਲੀ ਸਾਹਿਬ, ਸਾਡੀ ਭੈਣ ਰਵਿੰਦਰ ਕੌਰ, ਬਹਾਦਰ ਸਿੰਘ ਜੀ ਚਹਿਲ, ਸਤਪਾਲ ਜੀ ਅਤੇ ਸਾਡੇ ਸੋਨੂ ਜੀ, ਸੁਰਜੀਤ ਸਿੰਘ ਜੀ ਬਾਲੀਆਂ, ਮਤਲਬ ਸਾਰਿਆਂ ਨੇ, ਇੱਥੇ ਦੇ ਮੁੱਖ ਗ੍ਰੰਥੀ ਹਰਜੀਤ ਸਿੰਘ ਜੀ ਦਾ ਬਹੁਤ ਮਤਲਬ ਨਾ ਸਾਰਿਆਂ ਦੇ ਸਹਿਯੋਗ ਨਾਲ ਅੱਜ ਇਹ ਲੰਮੇ ਸਮੇਂ ਬਾਅਦ ਨਿਸ਼ਾਨ ਸਾਹਿਬ ਲੱਗ ਰਿਹਾ, ਕਿਉਂਕਿ ਇਹ ਜੋ ਗੁਰਦੁਆਰਾ ਸਾਹਿਬ ਹੈ ਇਹ ਰਿਆਸਤੀ ਸ਼ਹਿਰ ਜੀਂਦ ਰਿਆਸਤ ਦੇ ਅੰਡਰ ਆਉਂਦਾ ਸੀ, ਅੱਜ ਵੀ ਪੰਜਾਬ ਸਰਕਾਰ ਦੇ ਅਧੀਨ ਹੈ। ਜੋ ਅਸੀਂ ਇੱਥੇ ਕੁਛ ਕਰਦੇ ਹਾਂ, ਨਿਸ਼ਾਨ ਸਾਹਿਬ ਹੈ ਭਾਵੇਂ ਜਾਂ ਹੋਰ ਹੈ, ਸ- ਸੰਬੰਧਿਤ ਪ੍ਰਸ਼ਾਸਨ ਦੀ ਮਨਜ਼ੂਰੀ ਲੈ ਕੇ ਅਸੀਂ ਇਹ ਕੰਮ ਜੋ ਵੀ ਕਰਦੇ ਹਾਂ। ਨਿਸ਼ਾਨ ਸਾਹਿਬ ਦੀ ਮਨਜ਼ੂਰੀ ਨੂੰ ਵੀ ਸਾਨੂੰ ਚਾਰ ਮਹੀਨੇ ਲਗਭਗ ਲੱਗ ਗਏ ਸੀ, ਕਿਉਂਕਿ ਸਰਕਾਰਾਂ ਦੇ ਕੰਮ ਹੁੰਦੇ ਨੇ, ਛੁੱਟੀ ਆ ਜਾਂਦੀ ਹੈ, ਹੋਰ ਕੁਛ ਹੈ। ਸਾਰੀਆਂ ਸੰਗਤਾਂ ਨੇ ਤਨੋਂ ਮਨੋਂ ਧਨੋਂ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਹੈ। ਜਿਨ੍ਹਾਂ ਦੇ ਮੈਂ ਨਾਂ ਨਹੀਂ ਵੀ ਲੈ ਸਕਿਆ, ਭੁੱਲ ਵੀ ਗਏ, ਯਾਦ ਵੀ ਨਹੀਂ ਰਹਿੰਦੇ, ਸਾਰਿਆਂ ਦੇ ਹੀ ਬਹੁਤ ਮਤਲਬ ਪੂਰਾ ਯੋਗਦਾਨ ਪਾਇਆ। ਸਾਡੇ ਮੀਡੀਆ ਪ੍ਰੈਸ ਪ੍ਰਿੰਟ ਮੀਡੀਆ ਤੋਂ ਸਰਦਾਰ ਸੁਖਵਿੰਦਰ ਸਿੰਘ ਜੀ ਫੁੱਲ ਸਾਹਿਬ, ਜੋ ਕਿ ਇੰਚਾਰਜ ਨੇ ਜ਼ਿਲ੍ਹਾ Sangrur ਦੇ, ਔਰ ਆਪਣੇ ਸੋਸ਼ਲ ਮੀਡੀਆ ਤੋਂ ਜਿਹੜੇ ਸਾਡੇ Sukhwinder Singh ji Bawa ਜੀ ਨੇ, ਇਹ ਵੀ ਇੰਚਾਰਜ ਨੇ ਪੰਜਾਬ ਨਾਮਾ ਦੇ। ਸੋ ਉਹਨਾਂ ਸਾਰਿਆਂ ਦੇ ਮੀਡੀਆ ਦਾ ਵੀ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ। ਜਿੱਥੇ ਸੰਗਤਾਂ ਦਾ ਸਹਿਯੋਗ ਹੈ, ਉੱਥੇ ਮੀਡੀਆ ਨੇ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਕੀਤਾ, ਕਿਉਂਕਿ ਸੱਚ ਦੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਇੱਥੇ ਸਾਰੇ ਕੰਮ ਕਰਨ ਵਾਲੇ ਨੇ, ਪੱਲੇ ਜੇਬ ਚੋਂ ਪੈਸੇ ਲਾਉਣ ਵਾਲੇ ਸਾਰੇ, ਕਿਉਂਕਿ ਇਸ Guru Ghar ਨੂੰ ਆਮਦਨ ਨਹੀਂ ਹੈ। ਸੰਗਤਾਂ ਦੇ ਸਹਿਯੋਗ ਨਾਲ ਹੀ ਇਹ Guru Ghar 'ਚ ਜੋ ਵੀ ਕੁਛ ਹੁੰਦਾ, ਭਾਵੇਂ ਨਿਸ਼ਾਨ ਸਾਹਿਬ ਹੈ ਜਾਂ ਕੋਈ ਹੋਰ ਕੁਛ ਕਲੀ ਕੁਚੀ ਹੋਣੀ ਹੈ, ਕੁਛ ਵੀ ਆਉਣਾ, ਸਪੀਕਰ ਆਉਣੇ ਜਾਂ ਹੋਰ ਕੁਛ ਆਉਣਾ, ਸੰਗਤਾਂ ਦੇ ਸਹਿਯੋਗ ਨਾਲ ਹੀ ਆਉਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਸ਼ਾਨ ਸਾਹਿਬ ਸਾਹੀ ਸਮਾਧਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਕੀਤੇ ਜਾ ਰਹੇ ਨੇਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਮਤਲਬ ਕਿ ਸ਼ਾਹੀ ਸਮਾਧਾਂ ਸਾਹਿਬ ਗੁਰਦੁਆਰੇ ਦੇ ਵਿੱਚ ਦੇਖ ਰੇਖ ਤੋਂ ਸ- ਸਰਦਾਰ Balwant Singh Joga ਜੀ, ਉਹਨਾਂ ਦੀ ਮਤਲਬ ਕਿ ਮੈਂਬਰ ਸਾਰੇ ਬਹੁਤ ਤਨਦੇਹੀ ਨਾਲ ਮਤਲਬ ਕਿ ਸੇਵਾ ਕਰ ਰਹੇ ਨੇ। ਉਹਨਾਂ ਨੇ ਕਾਨੂੰਨੀ ਲੜਾਈਆਂ ਵੀ ਲੜੀਆਂ ਨੇਗੀਆਂ ਇਹ ਇਹ ਗੁਰਦੁਆਰਾ ਸਾਹਿਬ ਜੀ ਵਾਸਤੇ, ਕਿਉਂਕਿ ਸਰਕਾਰਾਂ ਨੇ ਬਹੁਤ ਹੀ ਮਤਲਬ ਕਿ ਤੰਗ ਕੀਤਾ। ਇਸੇ ਕਰਕੇ ਕਹਿੰਦਾ ਕਿ ਇਹਦੇ ਇਹਦੇ ਇਹਦੀ ਦੇਖ ਰੇਖ ਜਿਹੜੀ ਹੋ ਰਹੀ ਹੈਗੀ, ਉਹ ਬਹੁਤ ਸ਼ਲਾਘਾਯੋਗ ਹੈਗੀ। ਅਤੇ ਇਹਦੇ ਤਹਿਤ ਕਿਉਂਕਿ ਕਹਿੰਦੇ ਬੋਲੀ ਬੋਲੀ ਹਾਂਜੀ, ਕਿਉਂਕਿ ਕਿਉਂਕਿ ਇਹ ਸ਼ਾਹੀ ਸਮਾਧਾਂ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਨੇਗੇ, ਕਿਉਂਕਿ ਇਹ ਇਤਿਹਾਸ ਨਾਲ ਜੁੜਿਆ ਹੋਇਆ ਕਹਿੰਦਾ ਸਥਾਨ ਹੈਗਾ, ਪਵਿੱਤਰ ਸਥਾਨ ਹੈ। ਅੱਜ ਮ- ਕਹਿੰਦਾ ਆਪਣਾ ਉਹਦੇ ਦਿਵਸ ਦੇ ਉੱਪਰ, ਸਤ- ਖਾਲਸਾ ਸਥਾਪਨਾ ਦਿਵਸ ਦੇ ਉੱਪਰ ਇਹ ਦਿਨ ਚੁਣਿਆ ਗਿਆ ਨਿਸ਼ਾਨ ਸਾਹਿਬ ਝੁਲਾਉਣ ਦਾ। ਇਸੇ ਕਰਕੇ ਅਪ ਜਿਹੜੀ ਮਤਲਬ ਜੋਗਾ ਜੀ ਨੇ ਗੱਲ ਕੀਤੀ ਹੈਗੀ, ਪ੍ਰਧਾਨ ਨੇਗੇ, ਵੀ ਇੱਥੇ ਇਨਕਮ ਦਾ ਕੋਈ ਸਾਧਨ ਨਹੀਂ ਹੈਗਾ। ਸਰਕਾਰ ਨੂੰ ਵੀ ਚਾਹੀਦਾ ਹੈਗਾ, ਕਿਉਂਕਿ ਆਪਣੇ Sangrur ਦੇ ਵਿੱਚ ਮੰਦਰ ਗੁਰਦੁਆਰਿਆਂ ਦੇ ਵਿ- ਲਈ ਇੱਕ ਫੰਡ ਆਉਂਦਾ ਹੈਗਾ ਸਰਕਾਰ ਵੱਲੋਂ, ਉਹ ਸਰਕਾਰ ਨੂੰ ਚਾਹੀਦਾ ਵੀ ਇਹ ਫੰਡ ਇੱਥੇ ਮੁਹੱਈਆ ਕਰਾਇਆ ਜਾਵੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਆਪਾਂ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਅੱਜ ਪੂਰੀ ਸਿੱਖ ਕੌਮ ਨੂੰ ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਜੀ। ਵਾਹਿਗੁਰੂ ਕਿਰਪਾ ਕਰਨ, ਸਾਰੀ ਸੰਗਤ ਨੂੰ ਨਾਮ ਨਾਲ, ਬਾਣੀ ਨਾਲ, ਸਿਮਰਨ ਨਾਲ, ਪੰਥ ਨਾਲ ਜੋੜ ਕੇ ਰੱਖਣ। ਜੋ ਵੀ ਕੁਰੀਤੀਆਂ ਸਾਡੇ ਬੱਚਿਆਂ 'ਚ ਆ ਰਹੀਆਂ ਨੇ, ਸਾਡੇ 'ਚ ਆਪਣੇ 'ਚ ਆ ਰਹੀਆਂ ਨੇ, ਵਾਹਿਗੁਰੂ ਕਿਰਪਾ ਕਰਨ ਉਹਨਾਂ ਨੂੰ ਉਹਨਾਂ ਤੋਂ ਸਾਨੂੰ ਹਟਾ ਕੇ ਗੁਰੂ ਪੰਥ ਨਾਲ ਜੋੜਨ। ਦੂਜਾ, ਅੱਜ ਬਹੁਤ ਵੱਡਾ ਦਿਨ ਹੈ ਜੀ। ਪਿਛਲੇ ਲਗਭਗ ਬੱਤੀ ਸਾਲ ਤੋਂ ਅਸੀਂ ਇਹ Guru Ghar ਨਾਲ ਜੁੜੇ ਹੋਏ ਹਾਂ ਅਤੇ ਇੱਥੇ ਨਿਸ਼ਾਨ ਸਾਹਿਬ ਦੀ ਕਮੀ ਸੀ, ਜੋ ਕਿ ਅੱਜ ਪੂਰੀ ਹੋ ਰਹੀ ਹੈ। ਨਿਸ਼ਾਨ ਸਾਹਿਬ ਦੇ ਪ੍ਰਕਾਸ਼ ਹੋ ਰਹੇ ਨੇ। ਪਹਿਲੇ ਨਿਸ਼ਾਨ ਸਾਹਿਬ ਸੀ ਅਤੇ ਛੋ ਜੋ ਛੋਟੇ ਸੀ, ਉੱਪਰ ਸੀਗੇ, ਅੱਜ ਵੱਡੇ ਨਿਸ਼ਾਨ ਸਾਹਿਬ ਦੇ ਪ੍ਰਕਾਸ਼ ਹੋ ਰਹੇ ਨੇ। ਸਾਰੀ ਸੰਗਤ ਦੀ ਇਸ ਉਸ ਉਪਰਾਲੇ ਲਈ ਮੈਂ ਸਭ ਨੂੰ ਵਧਾਈ ਦਿੰਦੀ ਹਾਂ ਜੀ। ਸਭ ਤੋਂ ਵੱਧ ਸਾਡੇ ਵੱਡੇ ਵੀਰ ਜੋਗਾ ਜੀ ਨੂੰ, ਉਸ ਤੋਂ ਬਾਅਦ ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ, ਪ੍ਰਸ਼ਾਸਨ ਨੇ ਵੀ ਹਿੰਮਤ ਮਾਰੀ, ਕਿਉਂਕਿ ਦਿੱਲੀ ਤੋਂ ਮਨਜ਼ੂਰੀ ਆਉਂਦੀ ਹੈ ਇਹ ਅਤੇ ਸੈਂਟਰ ਨਾਲ ਸੰਬੰਧਿਤ ਹੈ Guru Ghar. ਅਤੇ ਅਸੀਂ ਐਂ ਨਹੀਂ ਕਹਿ ਸਕਦੇ ਵੀ Guru Ghar ਨੂੰ ਆਮਦਨ ਨਹੀਂ, ਸਾਡੇ 'ਚ ਹਿੰਮਤ ਘੱਟ ਹੈ ਵੀ ਅਸੀਂ ਆਮਦਨ ਦੇ ਵਿੱਚ ਸਾਧਨ ਪੈਦਾ ਨਹੀਂ ਕਰ ਸਕਦੇ। ਸਾਡੇ 'ਚ ਗੁ- ਸਿੱਖ ਧਰਮ 'ਚ ਘਾਟ ਹੈ ਜਾਂ ਸਾਡੇ 'ਚ ਘਾਟ ਹੈ ਵੀ ਅਸੀਂ ਓਨੇ ਸਾਧਨ ਜਿਹੜੇ ਨਹੀਂ ਪੈਦਾ ਕਰ ਸਕਦੇ। ਸੋ ਇਹ ਵੀਰ ਹਰਿੰਦਰ ਸਿੰਘ ਨੇ, ਇਹਨਾਂ ਦੀ ਬਹੁਤ ਵੱਡੀ ਉਹ ਹੈ ਆਪਣੇ, ਇਹਨਾਂ ਦੀ ਹਿੰਮਤ ਹੈ ਸਾਰਿਆਂ ਦੀ, ਵੀਰ ਸੋਢੀ ਜੀ ਦੀ, ਸਾਰਿਆਂ ਦੀ ਬਹੁਤ ਹਿੰਮਤ ਹੈ ਜੀ। ਅੱਜ ਸਾਨੂੰ ਵੱਡੇ ਨਿਸ਼ਾਨ ਸਾਹਿਬ ਮਤਲਬ ਪ੍ਰਾਪਤ ਹੋ ਰਹੇ ਨੇ ਅਤੇ ਸਾਰੇ ਸੰਗਤ ਦੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਝੂਲਤੇ ਨਿਸ਼ਾਨ ਰਹੇ, ਝੂਲਤੇ ਨਿਸ਼ਾਨ ਰਹੇ, ਝੂਲਤੇ ਨਿਸ਼ਾਨ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਗੁਰਦੁਆਰਾ ਸਾਹਿਬ ਸ਼ਾਹੀ ਸਮਾਧਾਂ ਵਿਖੇ ਨਵੇਂ ਨਿਸ਼ਾਨ ਸਾਹਿਬ ਹਾਈਡ੍ਰੋਲਿਕ ਸਥਾਪਿਤ ਕੀਤੇ ਗਏ ਨੇ। ਸੇਵਾ ਮੁਕੰਮਲ ਹੋਈ ਹੈ। ਮੈਂ ਸੇਵਾ ਤੋਂ ਬਾਅਦ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕੇਤੇ ਪੂਰੇ, ਰਬ ਰਬ ਰਹਿਆ ਹਰ ਪੂਰੇ। ਖੇਮ ਕੁਸ਼ਲ ਪਿਆ ਇਸ਼ਨਾਨਾ, ਪਾਰ ਬ੍ਰਹਮ ਵਿਠੋ ਕੁਰਬਾਨਾ। ਗੁਰ ਪੂਰੈ ਕੀਤੇ ਪੂਰੇ, ਰਬ ਰਬ ਰਹਿਆ ਹਰ ਪੂਰੇ। ਖੇਮ ਕੁਸ਼ਲ ਭਇਆ ਇਸ਼ਨਾਨਾ, ਪਾਰ ਬ੍ਰਹਮ ਵਿਠੋ ਕੁਰਬਾਨਾ। ਗੁਰ ਕੇ ਚਰਨ ਕਮਲ ਹਿਰਦ ਧਾਰੇ, ਵਿਘਨ ਨਾ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਰਹਾਉ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੇ ਪਵਿੱਤਰ ਦਿਹਾੜੇ ਮੌਕੇ Guru Ghar ਵਿੱਚ ਪਵਿੱਤਰ ਨਿਸ਼ਾਨ ਸਾਹਿਬ ਦੀ ਸੇਵਾ ਆਰੰਭੀ ਹੋਵੇ, ਸੇਵਾ ਦਾ ਕਾਰਜ ਸਿਰੇ ਚੜ੍ਹਿਆ ਹੋਵੇ, ਇਹਦੇ ਨਾਲੋਂ ਵੱਡੀ ਖੁਸ਼ੀ ਹੋ ਹੋਰ ਕੀ ਹੋ ਸਕਦੀ ਹੈ? ਇਹਦੇ ਨਾਲ ਹੀ ਮੈਂ ਇਸ ਪ੍ਰੋਜੈਕਟ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹੋਇਆ ਆਸ ਕਰਦਾ ਹਾਂ ਕਿ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਹਮੇਸ਼ਾ ਸਾਡੇ ਨਾਲ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਸਾਜਨਾ ਦਿਵਸ ਦੇ ਤਿੰਨ ਸੌ ਸਤਵੰਜਵਾਂ ਖਾਲਸਾ ਦਾ- ਸਾਜਨਾ ਦਿਵਸ ਦੇ ਇਸ ਸ਼ੁਭ ਅਵਸਰ ਤੇ ਸਮੁੱਚੇ ਦੇਸ਼ ਵਿਦੇਸ਼ ਬੈਠੀਆਂ ਗੁਰੂ ਨਾਨਕ ਲਾਲ ਸ- ਨਾਮ ਲੈਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਖਾਲਸਾ ਸਾਜਨਾ ਦਿਵਸ ਦੀ। ਔਰ ਅੱਜ ਇੱਕ ਵਿਸ਼ੇਸ਼ ਅੱਜ ਉਹ ਵਿਸ਼ੇਸ਼ ਦਿਨ ਹੈ।
ਕੋਈ ਸਾਹਿਬਾਨ ਸੰਗਤ ਵੱਲੋਂ।
ਗੁਰਦੁਆਰਾ ਸ਼ਾ- ਸਾਹਿਬ ਸ਼ਾਹੀ ਸਮਾਧਾਂ ਨਾਭਾ ਗੇਟ Sangrur ਵਿਖੇ, ਚਾਹੇ ਗੁਰਦੁਆਰਾ ਸਰਕਾਰ ਦੇ ਅਧੀਨ ਹੈ, ਇੱਥੇ ਦੀ ਗੋਲਕ, ਇੱਥੇ ਗ੍ਰੰਥੀ ਸਰਕਾਰ ਦੇ ਅਧੀਨ ਆਉਂਦੇ ਹਨ। ਪਿੱਛੇ ਨਿਯੁਕਤੀਆਂ ਵੀ ਗ੍ਰੰਥੀਆਂ ਦੀਆਂ ਇੱਥੇ ਹੋਈਆਂ ਸਰਕਾਰ ਦੁਆਰਾ, ਪਰ ਇੱਥੇ ਦੀ ਜੋ ਮੌਜੂਦਾ ਪ੍ਰਬੰਧਕ ਕਮੇਟੀ ਹੈ, ਸਰ ਜਸਵਿੰਦਰ ਸਿੰਘ ਹੋਰੀ, ਸੋਢੀ ਸਾਹਿਬ ਹੋਰੀ, ਮੇਰੇ ਵੀਰ ਜੋਗਾ ਸਿੰਘ ਜੀ ਹੋਰੀ ਔਰ ਉਹਦੇ ਨਾਲ ਸ਼ਹਿਰ ਦੇ ਜੋ ਵੱਖ-ਵੱਖ ਅਫਸਰ ਸਾਹਿਬਾਨ, ਰਿਟਾਇਰ ਅਫਸਰ ਸਾਹਿਬਾਨ, ਸਮੁੱਚੀਆਂ ਸੰਗਤਾਂ, ਇਹ ਮੈਂ ਨਹੀਂ ਮੈਂ ਨਹੀਂ ਸਮਝਦਾ ਜਦੋਂ ਹਾਂਗਕਾਂਗ ਤੋਂ ਵੀ ਸੰਗਤਾਂ ਨੇ ਇੱਥੇ ਜੋ ਨਿਸ਼ਾਨ ਸਾਹਿਬ ਸਥਾਪਿਤ ਹੋਏ ਨੇ ਉਸ ਹਿੱਸੇ ਪਾਏ ਨੇ ਔਰ ਬਹੁਤ ਵੱਡਾ ਇੱਕ ਇਹ ਸਾਨੂੰ ਸੰਘਰਸ਼ ਕਰਨਾ ਪਿਆ ਨਿਸ਼ਾਨ ਸਾਹਿਬ ਸਥਾਪਿਤ ਕਰਨ ਦੇ ਵਾਸਤੇ। ਚਾਹੇ ਸਿੱਖ ਕੌਮ ਦਾ ਇੱਕ ਇਹ ਨਿਸ਼ਾਨੀ ਹੈ ਨਿਸ਼ਾਨ ਸਾਹਿਬ, ਜੋ ਜਿੱਥੋਂ ਸਾਨੂੰ ਨੌਲੇਜ ਹੈ ਨਿਸ਼ਾਨ ਸਾਹਿਬ ਜਿੱਥੇ ਹੁੰਦਾ ਪਤਾ Guru Ghar ਲੰਗਰ ਮਿਲਦਾ ਹੈ, ਉੱਥੇ ਆਪਣੇ ਆਪ ਬੰਦਾ ਸੁਰੱਖਿਅਤ ਮਹਿਸੂਸ ਕਰਦਾ ਹੈ। ਪਰ ਨਿਸ਼ਾਨ ਸਾਹਿਬ ਸਥਾਪਿਤ ਕਰਨ ਦੇ ਵਾਸਤੇ ਪਹਿਲਾਂ ਜਿੱਥੇ ਬਹੁਤ ਅੜਚਨਾਂ ਵੀ ਆਈਆਂ, ਪਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ ਆਪਣੇ ਅਸੀਸ ਦੇ ਕੇ, ਗਾਈਡਲਾਈਨ ਦੇ ਕੇ ਅੱਜ ਇਹ ਜਿਹੜਾ ਸੇਵਾ ਹੈ ਇਸ ਪ੍ਰਬੰਧਕ ਕਮੇਟੀ ਤੋਂ ਸੰਪੂਰਨ ਕਰਵਾਈ ਹੈ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੱਜ ਨਿਸ਼ਾਨ ਸਾਹਿਬ ਸਥਾਪਿਤ ਕੀਤੇ ਗਏ ਨੇ ਔਰ ਮੈਂ ਸਮਝਦਾ ਇਸ ਤੋਂ ਸਭ ਤੋਂ ਵੱਡਾ ਜਿਹੜਾ ਸਿਹਰਾ ਇੱਥੇ ਮੌਜੂਦਾ ਮੁੱਖ ਸੇਵਾਦਾਰ ਸਾਹਿਬ ਜਸਵਿੰਦਰ ਸਿੰਘ ਸਿਰ 'ਤੇ ਜਾਂਦਾ, ਜੋ ਅਚਾਰ ਦਾ ਕੰਮ ਕਰਦੇ ਨੇ, ਲੇਕਿਨ ਤਨ ਮਨ ਧਨ ਦੇ ਨਾਲ ਇੱਥੇ Guru Ghar ਨਾਲ ਜੁੜੇ ਹੋਏ ਨੇ। ਉਹਨਾਂ ਦੀ ਟੀਮ, ਸੋਢੀ ਸਾਹਿਬ, ਜੋਗਾ ਸਿੰਘ ਜੀ, ਹੋਰ ਸੰਗਤਾਂ, ਬੀਬੀਆਂ, ਬਹੁਤ ਬੀਬੀਆਂ ਜਥਾ ਬੈਠਾ ਹੈ, ਸਾਰਿਆਂ ਦਾ ਗੁਰਦੁਆਰਾ ਪ੍ਰਬੰਧਕ ਤਾਲਮੇਲ ਕਮੇਟੀ Sangrur ਦੇ ਵੱਲੋਂ ਦਾਸ ਮੁੱਖ ਸੇਵਾਦਾਰ ਹੋਣ ਦੇ ਨਾਤੇ ਲੱਖ ਲੱਖ ਵਧਾਈ ਦਿੰਦਾ ਹੈ। ਉਹ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਹੈ, ਸੱਚੇ ਪਾਤਸ਼ਾਹ ਝੋਲਦੇ ਨਿਸ਼ਾਨ ਨੇ ਪੰਥ ਮਹਾਰਾਜ ਕੇ। ਅੱਜ ਇਹ ਨਿਸ਼ਾਨ ਸਾਹਿਬ ਝੋਲੇ ਨੇ ਇੱਥੇ, ਇਸ ਤਰ੍ਹਾਂ ਹੀ ਬਰਕਤਾਂ ਪੈਣ ਇੱਥੇ ਜੋ ਬਿਲਡਿੰਗਾਂ ਦੇ ਕੰਮ ਪੈਂਡਿੰਗ ਨੇ। ਅੱਜ ਗੁਰੂ ਨਾਨਕ ਦੇ ਚਰਨਾਂ 'ਚ ਬੇਨਤੀ ਕਰਦਾ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ, ਸੰਗਤਾਂ ਨੂੰ ਸਿਨੇਮਰ ਬੇਨਤੀ ਕਰਦਾ ਵੀ ਅਗਲੇ ਪ੍ਰੋਜੈਕਟ ਆਪਾਂ ਸਰਕਾਰ ਤੋਂ ਅੱਗੇ ਲੈ ਕੇ ਇੱਥੇ ਜੋ ਹਾਲ ਪਾਉਣ ਦੇ ਪ੍ਰੋਜੈਕਟ ਹੈ ਉਹ ਸ਼ੁਰੂ ਕਰੀਏ ਤੇ ਗੁਰਦੁਆਰਾ ਨਵੀਨੀਕਰਨ ਸ਼ੁਰੂ ਕਰੀਏ। ਇੱਕ ਵਾਰੀ ਫੇਰ ਸੰਗਤਾਂ ਨੂੰ ਲੱਖ ਲੱਖ ਵਧਾਈ, ਗੁਰਦੁਆਰਾ ਪ੍ਰਬੰਧਕ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਅੱਜ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ, ਖਾਲਸਾ ਸਾਜਨਾ ਦਿਵਸ ਦੇ ਪਵਿੱਤਰ ਇਸ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਦਾਸਰਿਆਂ ਵੱਲੋਂ, ਸੁਰਿੰਦਰਪਾਲ ਸਿੰਘ ਸਿੱਦੀਕੀ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਲੱਖ ਲੱਖ ਵਧਾਈਆਂ। ਅੱਜ ਬੜਾ ਪਵਿੱਤਰ ਦਿਹਾੜਾ ਹੈ ਔਰ ਇਸ ਪਵਿੱਤਰ ਦਿਹਾੜੇ ਦੇ ਉੱਤੇ ਹੀ ਅੱਜ ਗੁਰਦੁਆਰਾ ਸਾਹਿਬ ਸ਼੍ਰੀ ਸ਼ਾਹੀ ਸਮਾਧਾਂ ਵਿਖੇ, ਜੋ ਨਾਭਾ ਗੇਟ ਵਿਖੇ ਸਰ- ਸਰਕਾਰੀ ਪ੍ਰਸ਼ਾਸਨ ਦੇ ਅਧੀਨ ਚੱਲ ਰਿਹਾ ਹੈ, ਉਸ ਤੇ ਅੱਜ ਇਹ ਪ੍ਰਬੰਧਕ ਕਮੇਟੀ ਨੂੰ ਉੱਦਮ ਉਪਰਾਲਾ ਬਖਸ਼ਿਆ ਸਤਿਗੁਰਾਂ ਨੇ। ਅੱਜ ਵਿਸਾਖੀ ਦੇ ਦਿਹਾੜੇ ਤੇ ਉਹਨਾਂ ਨੇ ਜੋ ਸਾਡਾ ਸਿੱਖ ਕੌਮ ਦਾ ਮਹਾਨ ਨਿਸ਼ਾਨੀ ਹੈ, ਜਿਹਦੇ ਅਗਵਾਈ ਦੇ ਵਿੱਚ ਵੱਖ-ਵੱਖ ਮਿਸਲਾਂ ਨੇ, ਜਿਹਦੇ ਨਿਸ਼ਾਨ ਸਾਹਿਬ ਅਗਵਾਈ 'ਚ ਵੱਖ-ਵੱਖ ਮਿਸਲਾਂ ਨੇ ਜਿਹੜੀ ਹੈ ਆਪਣੀ ਸਿੱਖ ਇਤਿਹਾਸ ਵਿੱਚ ਯੋਗਦਾਨ ਪਾਇਆ ਹੈ। ਅੱਜ ਉਸ ਨਿਸ਼ਾਨ ਸਾਹਿਬ ਨੂੰ ਵੱਡੇ ਰੂਪ ਦੇ ਵਿੱਚ ਗੁਰਦੁਆਰਾ ਸਾਹਿਬ ਸਾਹੀ ਸਮਾਧਾਂ ਵਿਖੇ ਸਥਾਪਿਤ ਕੀਤਾ ਗਿਆ ਹੈ। ਮੈਂ ਪ੍ਰਬੰਧਕ ਕਮੇਟੀ ਦੇ ਸਮੁੱਚੇ ਸੇਵਾਦਾਰ ਸਰਦਾਰ ਜਸਵਿੰਦਰ ਸਿੰਘ ਜੀ, ਤਜਿੰਦਰ ਸਿੰਘ ਜੀ ਸੋਢੀ, Balwant Singh Joga, ਇਹਨਾਂ ਸਾਰਿਆਂ ਨੂੰ, ਸਮੁੱਚੀ ਟੀਮ ਨੂੰ ਬਹੁਤ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਸਤਿਗੁਰਾਂ ਤੋਂ ਉਸ ਤੋਂ ਉਪਰਾਲਾ ਲਿਆ ਹੈ। ਇਹ ਵਧਾਈ ਦੇ ਪਾਤਰ ਹਨ ਔਰ ਸਾਡੇ ਗੁਰਦੁਆਰਾ ਸਾਹਿਬਾਨ ਦੀ ਜੋ ਪ੍ਰਬੰਧਕ ਤਾਲਮੇਲ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਜਸਵਿੰਦਰ ਸਿੰਘ ਜੀ ਪ੍ਰਿੰਸ, ਉਹ ਵੀ ਇੱਥੇ ਹਾਜ਼ਰ ਨੇ। ਉਹਨਾਂ ਨੇ ਵੀ ਆਪਣੀ ਸ਼ੁਭ ਇੱਛਾਵਾਂ ਜਿਹੜੀਆਂ ਦਿੱਤੀਆਂ ਹਨ। ਸੋ ਅੱਜ ਅੱਜ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ ਇਹਦੇ ਵਿੱਚ। ਬਾਹਰਲੀਆਂ ਸੰਗਤਾਂ ਵੱਲੋਂ ਇੱਥੇ ਵਿਸ਼ੇਸ਼ ਤੌਰ ਤੇ ਆਪਣਾ ਯੋਗਦਾਨ ਪਾਇਆ ਜਾ ਰਿਹਾ। ਬੀਬੀਆਂ ਵੱਲੋਂ, ਸੰਗਤਾਂ ਵੱਲੋਂ ਜੈਕਾਰਿਆਂ ਦੀ ਗੂੰਜ ਵਿੱਚ, ਖਾਲਸਾ ਨਾਅਰਿਆਂ ਦੀ ਗੂੰਜ ਦੇ ਵਿੱਚ ਇਹ ਨਿਸ਼ਾਨ ਸਾਹਿਬ ਜਿਹੜਾ ਹੈ ਸਥਾਪਿਤ ਕੀਤਾ ਗਿਆ ਪੰਜ ਪਿਆਰਿਆਂ ਦੀ ਅਗਵਾਈ ਵਿੱਚ। ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।